ਅੱਜ ਇਹ ਟਰੈਕਟਰ ਮਾਰਚ ਹੈ, ਇਹ ਇੱਕ ਸਾਡਾ ਜਿਹੜੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਇੱਕ ਚੇਤਾਵਨੀ ਹੈ, ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ ਸਮੇਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਐਮਐਸਪੀ ਦਾ ਕਾਨੂੰਨ ਹੈ ਲਾਗੂ ਕਰਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ ਲਾਗੂ ਕਰਾਂਗੇ ਤੇ ਲਖੀਮਪੁਰ ਖੀਰੀ ਵਾਲੇ ਸਾਡੇ ਕਿਸਾਨਾਂ ਨੂੰ ਇਨਸਾਫ ਦਿਵਾਵਾਂਗੇ ਅਤੇ ਜਿਹੜਾ ਬਿਜਲੀ ਸੋਧ ਐਕਟ ਹੈ ਉਹਨੂੰ ਵਾਪਸ ਰੱਦ ਕਰਾਂਗੇ। ਪਰ ਇਹ ਮੰਨਾ ਮੰਗਾਂ ਮੰਨਣ ਦੇ ਬਾਵਜੂਦ ਵੀ ਇਹ ਸਰਕਾਰ ਸਾਡੀਆਂ ਲਾਗੂ ਨਹੀਂ ਕਰ ਸਕੀ। ਪਰ ਅਸੀਂ ਅੱਜ ਇਹਨਾਂ ਦੇ ਚੋਣਾਂ ਦੇ ਵਿੱਚ ਅਸੀਂ ਇਹਨਾਂ ਨੂੰ ਸਾਡੇ ਪਿੰਡਾਂ ਦੇ ਵਿੱਚ ਜਦੋਂ ਵੀ ਇਹ ਆਉਣਗੇ, ਪਹਿਲਾਂ ਤਾਂ ਸਾਨੂੰ ਇਹਨਾਂ ਦੇ ਸਵਾਲ ਕਰਾਂਗੇ ਅਸੀਂ ਇਹਨਾਂ ਨੂੰ, ਪਰ ਜੇ ਸਾਡੇ ਸਵਾਲਾਂ ਦੇ ਇਹਨਾਂ ਨੇ ਜਵਾਬ ਨਾ ਦਿੱਤੇ ਤਾਂ ਅਸੀਂ ਪਿੰਡਾਂ ਦੇ ਵਿੱਚ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰਾਂਗੇ, ਇਹਨਾਂ ਨੂੰ ਕਿਸੇ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਇਹ ਅੱਜ ਜੋ ਸਾਡਾ ਟਰੈਕਟਰ ਮਾਰਚ ਹੈ, ਸਾਡੇ ਟਰੈਕਟਰ ਨੇ ਜੋ ਸੈਂਕੜੇ ਟਰੈਕਟਰ ਨੇ, ਇਹ ਜਿੰਨੇ ਵੀ ਲਹਿਰੇ ਹਲਕੇ ਦੇ ਪਿੰਡ ਨੇ ਉਹਦੇ ਵਿੱਚ ਅਸੀਂ ਲਗਭਗ ਅੱਜ ਇਹਨਾਂ ਪਿੰਡਾਂ ਵਿੱਚ ਫਿਰਾਂਗੇ। ਬਾਕੀ ਜੇ ਕੁਛ ਰਹਿ ਵੀ ਗਏ ਤਾਂ ਸਵੇਰੇ ਫਿਰਾਂਗੇ। ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਬਸ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਾਗਰੂਕ ਕਰਾਂਗੇ ਕਿਸਾਨਾਂ ਨੂੰ, ਕਿਉਂਕਿ ਇੱਕ ਭੁਲੇਖਾ ਪਾ ਰੱਖਿਆ ਵੀ ਬਾਰਡਰਾਂ ਦੇ ਉੱਤੇ ਕੋਈ ਹੈ ਨਹੀਂ, ਪਰ ਸਰਕਾਰ ਨੂੰ ਇੱਕ ਭੁਲੇਖਾ ਹੈ। ਮੈਂ ਤੁਹਾਨੂੰ ਦੱਸਣਾ ਚਾਹਨਾ, ਇਹ ਮੋਰਚਾ ਸਾਡਾ ਪਹਿਲਾਂ ਦੋ ਥਾਵੇਂ ਲੱਗਿਆ ਸੀ, ਸ਼ੰਭੂ ਤੇ ਖਨੌਰੀ, ਪਰ ਅੱਜ ਇਹਦੀ ਪ੍ਰਾਪਤੀ ਹੈ ਸਾਡਾ ਪੰਜ ਜਗ੍ਹਾ ਦੇ ਉੱਤੇ ਇਹ ਮੋਰਚਾ ਚੱਲ ਰਿਹਾ ਹੈ। ਰਾਜਸਥਾਨ ਦੇ ਸਿਗਰੀਆ ਵਿੱਚ ਚੱਲ ਰਿਹਾ ਹੈ ਤੇ ਹਰਿਆਣੇ ਦੇ ਆਪਣਾ ਫਤਿਹਾਬਾਦ ਦੇ ਵਿੱਚ ਤੇ ਡੱਬਵਾਲੀ ਬਾਰਡਰ, ਤਿੰਨ ਬਾਰਡਰ ਸਾਡੇ ਇਹ ਮੋਰਚੇ ਦੀ ਪ੍ਰਾਪਤੀ ਹੈ ਜਿਹੜੀ ਸਾਡਾ ਵੱਧ ਚੜ੍ਹ ਕੇ ਹੋ ਰਿਹਾ। ਬਾਕੀ ਸਾਡੇ ਉੱਥੇ ਦਿਨ ਰਾਤ ਕਿਸਾਨ ਭਰਾ, ਨੌਜਵਾਨ ਵੀਰ, ਮਜ਼ਦੂਰ ਵੀਰ ਉੱਥੇ ਮੋਰਚੇ ਦੇ ਵਿੱਚ ਡਟੇ ਹੋਏ ਹੈ।
ਇਹ ਤਾਂ ਸਾਡਾ ਐਂ ਆ ਵੀ ਲੋਕਾਂ ਨੂੰ ਜਾਗਰਤ ਕਰੀਏ ਤਾਂ ਕਿ ਜਿਹੜੀਆਂ ਸਾਡੀਆਂ ਪ੍ਰਾਪਤੀਆਂ ਨੇ ਉਹ ਅਸੀਂ ਪ੍ਰਾਪਤ ਕਰ ਸਕੀਏ। ਅਤੇ ਜਿਹੜੇ ਲੀਡਰ ਨੇ, ਇਹ ਲੀਡਰ ਕਹੀ ਜਾਂਦੇ ਨੇ ਵੀ ਉੱਥੇ ਕਿਸਾਨ ਨਹੀਂ ਹੈਗੇ, ਫਲਾਣਾ ਨਹੀਂ ਹੈਗੇ। ਇਹਦੇ ਬਾਰੇ ਸਾਰੇ ਪਿੰਡਾਂ 'ਚ ਜਾਗਰਤ ਕਰ ਰਹੇ ਹਾਂ ਵੀ ਕਿਸਾਨ ਹਾੜ੍ਹੀ ਦਾ ਸੀਜ਼ਨ ਆਉਂਦੇ ਹੋਏ ਵੀ ਉੱਥੇ ਇੱਕ ਕਿਸਾਨਾਂ ਦਾ ਮੋਰਚਾ ਚੱਲ ਰਿਹਾ। ਪਤਾ ਨਹੀਂ ਇਹਨਾਂ ਨੂੰ ਐਂ ਵੀ ਸੀਜ਼ਨ ਆ ਗਿਆ ਵੀ ਕਿਸਾਨ ਨਹੀਂ ਹੋਣਗੇ। ਇਹਦੇ ਬਾਰੇ ਅਸੀਂ ਪਿੰਡਾਂ 'ਚ ਜਾਗਰਤ ਕਰ ਰਹੇ ਹਾਂ। ਅਸੀਂ ਜਿਹੜੀਆਂ ਪਹਿਲਾਂ ਦੋ ਹਜ਼ਾਰ ਵੀਹ 'ਚ ਮੰਗੀਆਂ ਸੀ, ਉਹੀ ਮੰਗਾਂ ਨੇ ਸਾਡੀਆਂ ਵੀ ਉਹੀ ਲਾਗੂ ਕਰੋ। ਜਿਵੇਂ ਹੁਣ ਆਪਣੀ ਆਮ ਆਦਮੀ ਪਾਰਟੀ ਨੇ ਦੇਖਾ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਆ ਗਈ, ਅਸੀਂ ਬਾਈ ਫਸਲਾਂ 'ਤੇ ਐਮ ਐਸ ਪੀ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ। ਆਹ ਦੇਖ ਲਓ, ਦੋ ਸਾਲ ਤੋਂ ਵੀ ਜ਼ਿਆਦਾ ਹੋ ਗਿਆ, ਇਹ ਇਹਨਾਂ ਨੇ ਵੀ ਕੁਛ ਨਹੀਂ ਕਰਿਆ। ਸੈਂਟਰ ਦੇ ਰਾਹ ਇਹ ਚੱਲ ਪਈਆਂ ਨੇ ਜੀ। ਇਹ ਤਾਂ ਦੋ ਹਜ਼ਾਰ ਚੌਦਾਂ 'ਚ ਵੀ ਲੈ ਕੇ ਆਈ ਸੀ ਜੀ ਵੀ ਇਹ ਐਮ ਐਸ ਪੀ ਦੀ ਪਹਿਲੇ ਸੌ ਦਿਨਾਂ 'ਚ ਅਸੀਂ ਐਮ ਐਸ ਪੀ ਗਰੰਟੀ ਕਾਨੂੰਨ ਲੈ ਕੇ ਦੇਵਾਂਗੇ। ਦੋ ਹਜ਼ਾਰ ਚੌਦਾਂ 'ਚ ਵੀ ਨਹੀਂ ਇਹ ਬਣਿਆ ਸਕਿਆ। ਹੁਣ ਉਹੀ ਜੁਗਲਾ ਇਹਨਾਂ ਦਾ ਦੋ ਹਜ਼ਾਰ ਚੌਵੀ 'ਚ ਹੈ ਜੀ।
ਇਹ ਸਾਡਾ ਮਕਸਦ ਜਿਹੜਾ ਸਾਰਾ ਮਕਸਦ ਇੱਕੋ ਹੀ ਹੈ, ਜਿਹੜਾ ਅੰਦੋਲਨ ਚੱਲ ਰਿਹਾ ਦੋਵੇਂ ਫੋਰਮਾਂ ਦਾ, ਸਿੰਘੂ ਤੇ ਖਨੌਰੀ ਤੇ ਡੱਬਾਂ ਵਾਲੀ ਤੇ, ਉਹਦੇ ਸੰਬੰਧ ਵਿੱਚ ਹੈ ਉਦੋਂ ਜਿਹੜਾ ਅੱਜ ਟਰੈਕਟਰ ਮਾਰਚ ਹੈ। ਇਹਦਾ ਮਤਲਬ ਕੀ ਹੈ ਵੀ ਥੋੜ੍ਹਾ ਜਿਹਾ ਅਫਵਾਹ ਉਡਾਈ ਜਾਂਦੀ ਹੈ ਵੀ ਇਹ ਥੋੜ੍ਹੇ ਰਹਿ ਗਏ ਜਾਂ ਅੰਦੋਲਨ ਢਿੱਲਾ ਹੈ। ਨਹੀਂ, ਇਹ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਜਿਹੜਾ ਅੰਦੋਲਨ ਹੈ ਇਹ ਬਿਲਕੁਲ ਬਹੁਤ ਮਜ਼ਬੂਤ ਹੈ, ਰੋਜ਼ ਇਹ ਵਾਧਾ ਹੁੰਦਾ ਹੈ। ਜਿਹੜੇ ਵੀ ਕੋਈ ਕਿਸਾਨ ਮਜ਼ਦੂਰ ਵੀਰ ਸਾਡੇ ਅਜੇ ਪਿੰਡਾਂ 'ਚ ਥੋੜ੍ਹੇ ਜਿਹੇ ਅਣਵੇਸਲੇ ਨੇ, ਉਹਨਾਂ ਨੂੰ ਜਾਗਰਤ ਕਰਨ ਵਾਸਤੇ ਇਹ ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ ਅਸੀਂ ਪਿੰਡੇ ਪਿੰਡੇ ਸਾਰੇ ਉਹਦੇ ਵਿੱਚ ਕੱਢ ਰਹੇ ਹਾਂ। ਜਿਵੇਂ ਕਿ ਅੱਜ ਆਪਾਂ ਲਹਿਰੇ ਬਲਾਕ ਦੀ ਗੱਲ ਹੈ ਤੇ ਸਾਰੇ ਜ਼ਿਲ੍ਹਿਆਂ 'ਚ, ਸਾਰੇ ਬਲਾਕਾਂ 'ਚ ਇਹ ਟਰੈ- ਟਰੈਕਟਰ ਮਾਰਚ ਹੋ ਰਿਹਾ ਹੈ। ਇਹਦਾ ਸੰਬੰਧ ਇਹੀ ਹੈ ਵੀ ਅੰਦੋਲਨ ਨੂੰ ਹੋਰ ਤਕੜਾ ਕਰਨਾ, ਲੋਕਾਂ ਦੇ ਵਿੱਚ ਅੰਦੋਲਨ ਦੀ ਗੱਲ ਲੈ ਕੇ ਆ ਕੇ ਦੱਸਣੀ, ਉਹਨਾਂ ਨੂੰ ਮਤਲਬ ਜਾਗਰਿਤ ਕਰਨਾ। ਅੱਜ ਦਾ ਇਹ ਟਰੈਕਟਰ ਮਾਰਚ ਹੈ ਸਾਡਾ। ਇਹ ਜਿਹੜੀਆਂ ਚੋਣ ਜਾਬਤੇ ਦੀ ਗੱਲ ਹੈ, ਇਹ ਬੜੀ ਅਫਵਾਹ ਉੱਡੀ ਹੋਈ ਹੈ ਵੀ ਚੋਣ ਜਾਬਤਾ ਲੱਗ ਗਿਆ, ਹੁਣ ਪਤਾ ਨਹੀਂ ਅੰਦੋਲਨ ਦਾ ਕੀ ਬਣੂਗਾ। ਨਹੀਂ, ਇਹ ਪਹਿਲੀ ਵਾਰ ਹੋਇਆ। ਇੱਕ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜਾ ਚੋਣ ਜਾਬਤੇ ਦੇ ਵਿੱਚ ਅੰਦੋਲਨ ਮਜ਼ਬੂਤ ਹੁੰਦਾ ਜਾ ਰਿਹਾ, ਇੱਕ ਪਹਿਲੀ ਵਾਰ ਹੈ। ਇੱਕ ਇਹ ਬਹੁਤ ਤਕੜੀ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਉਹ ਸਰਕਾਰਾਂ ਵਾਸਤੇ ਸਰਦਰਦੀ ਹੈ।